ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਵੀਡੀਓ ਵਿੱਚ ਪਰਫਾਰਮ ਕੀਤਾ ਹਰ ਸਟੰਟ ਵੱਡਿਆਂ ਦੇ ਆਲੇ ਦੁਆਲੇ ਕੀਤਾ ਗਿਆ ਹੈ ਅਤੇ ਉਹਨਾਂ ਦੀ ਨਿਗਰਾਨੀ 'ਚ ਕੀਤਾ ਗਿਆ ਹੈ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ। ਓਏ ਆਹ ਇੰਸਟਾਗ੍ਰਾਮ ਅਪਡੇਟ ਤੇ ਲਾਇਆ ਸੀ, ਹੁਣ ਆ ਇਹਦਾ ਨੈਟ ਮੁੱਕ ਗਿਆ, ਅੱਧ ਵਿਚਾਲਾ ਜਿਹਾ ਹੋ ਗਿਆ, ਨਾ ਇੱਧਰ ਨਾ ਇੱਧਰ। ਓਏ ਆ ਸਰਪੰਚ ਕਿੱਧਰੋਂ ਤੁਰਿਆ ਆਉਂਦਾ ਹੈ? ਇਹ ਤੋਂ ਟਲਦਾ ਤਾਂ ਮੈਂ ਕੋਠੇ ਤੇ ਆਇਆ ਸੀ, ਇਹ ਕੋਠੇ ਤੇ ਵੀ ਮੇਰੇ ਮਗਰ ਹੀ ਆ ਗਿਆ। ਉਹ ਆ ਵੀ ਸਰਪੰਚਾ, ਕੀ ਹਾਲ ਹੈ?
ਠੀਕ ਠਾਕ, ਵਧੀਆ ਵਧੀਆ ਵਧੀਆ।
ਬਹਿ ਜਾ।
ਬਹਿ ਗਏ ਬਹਿ ਗਏ।
ਆ ਪੱਲੀ ਜੀ ਕਿੱਧਰ ਚੱਕੀ ਫਿਰਦਾ ਹੈ?
ਉਹ ਪੱਲੀ ਦਾ ਵੀ ਰਾਜ ਦੱਸੂਗਾ ਤੈਨੂੰ।
ਨਾਲੇ ਆਹ ਕਾਪੀ ਪੈਨ ਹੁਣ ਤਾਂ ਲੱਗਦਾ ਦੁਬਾਰਾ ਤੋਂ ਪੜਨ ਲੱਗ ਗਿਆ ਹੈ।
ਉਹ ਪੜਨ ਕਾਹਨੂੰ ਲੱਗ ਗਿਆ?
ਹੋਰ?
ਉਹ ਇਹਦੇ ਉੱਤੇ ਨਾ ਜਿਹੜੇ ਹੁਣ ਕੱਲ ਨੂੰ ਅਪ- ਮੈਂ ਜਾਣਾ ਕਾਗਜ਼ ਭਰਨ।
ਹਾਂ, ਕਾਹਦੇ?
ਆਪਾਂ ਸਮਝ ਲੈ ਆਪਾਂ ਨਹੀਂ ਭਰਨ ਜਾਣਾ।
ਅੱਛਾ ਅੱਛਾ,
ਤੇ ਆ ਸਰਪੰਚੀ ਦੇ ਇਹਦੇ ਉੱਤੇ ਜਿਹੜੇ ਜਿਹੜੇ ਬੰਦੇ ਪੱਕੇ ਨੇ, ਆਹ ਦੇਖ ਮੈਂ ਪਹਿਲਾਂ ਜਿਹਦੇ ਜਿਹਦੇ ਘਰੇ ਜਾ ਕੇ ਆਇਆ ਉਹ ਸਾਰਿਆਂ ਦੇ ਨਾਂ ਲਿਖੇ ਹੋਏ ਨੇ।
ਹਾਂ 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 ਹਾਂ, ਹੂੰ, ਠੀਕ ਹੈ।
ਠੀਕ ਹੈ, ਉਹ ਫਿਰ ਮੈਂ ਆਪਾਂ ਕੰਮ ਪੱਕਾ ਕਰੀਦਾ।
ਅੱਛਾ,
ਹਾਂ, ਆ ਜਿਹੜੇ ਪਹਿਲਾਂ ਵਾਲੇ ਸਰਪੰਚ ਬਣੇ ਸੀ ਉਹ ਤਾਂ ਬਸ ਇਹੀ ਤੁੱਕੇ ਜੇ ਨਾਲ ਹੀ ਚਲੋ ਵੀ ਕਾਗਜ਼ ਭਰਨ ਚਲੋ ਵੀ, ਪਿੱਛੋਂ ਬਾਅਦ ਚ ਵੋਟਾਂ ਤੋਂ ਬਾਅਦ ਤੂੰ ਕੌਣ ਮੈਂ ਕੌਣ, ਕੋਈ ਪੁੱਛਦਾ ਹੀ ਨਹੀਂ।
ਹਾਂ, ਸਹੀ ਗੱਲ ਹੈ।
ਆਪਾਂ ਕੰਮ ਲਿਖਤੀ ਰੂਪ ਦੇ ਵਿੱਚ ਪੱਕਾ ਕਰੀਦਾ।
ਅੱਛਾ
ਹਾਂ, ਆਪਾਂ ਜਿਹੜੇ ਹੁਣ ਇਹਦੇ ਉੱਤੇ ਜੋ ਵੀ ਸ਼ਰਤਾਂ ਹੋਣਗੀਆਂ, ਜੋ ਵੀ ਕਾਨੂੰਨ ਲਾਗੂ ਕਰਨੇ ਨੇ, ਆਪਾਂ ਨੇ ਕੋਈ ਪਿੰਡ ਦਾ ਵਿਕਾਸ ਕਰਨਾ ਹੈ, ਉਹ ਆਪਾਂ ਇਹਦੇ ਉੱਤੇ ਪੱਕੇ ਤੌਰ ਤੇ ਲਿਖ ਦਾਂਗੇ। ਇਹ ਮੈਨੀਫੈਸਟੋ ਹੈ।
ਅੱਛਾ। ਉਹ ਵੱਡਾ ਆ ਮੈਨੀਫੈਸਟੋ ਲਿਖਣ ਵਾਲਾ, ਘਰਦਿਆਂ ਨੇ ਤਾਂ ਤੇਰੇ ਨੇ ਤੈਨੂੰ ਵੋਟ ਨਹੀਂ ਪਾਉਣੀ, ਇਹ ਜਿਹਾ ਤੂੰ ਮੈਨੀਫੈਸਟੋ ਲਿਖੇਂਗਾ।
ਉਹ ਘਰਦਿਆਂ ਨੂੰ ਮੈਂ ਮਨਾ ਕੇ ਆਇਆ।
ਅੱਛਾ,
ਹਾਂ, ਕੱਲੇ ਕੱਲੇ ਬੰਦੇ ਨੂੰ ਖੁਸ਼ ਕਰਕੇ ਆਇਆ ਮੈਂ।
ਉਹ ਬਾਈ ਰਹਿਣ ਦੇ।
ਉਹ ਜਿਹੜੇ ਲੜੇ ਨਹੀਂ ਸੀ ਪਿੱਛੇ ਜੇ, ਉਹ ਕੱਲੇ ਕੱਲੇ ਨੂੰ ਖੁਸ਼ ਕਰਕੇ ਆਇਆ ਮੈਂ।
ਹਾਂ, ਅੱਛਾ, ਮਨਾ ਲੈ।
ਹਾਂ, ਉਹ ਮਨਾ ਲੇ, ਉਹ ਤਾਂ ਪੱਥਰ ਤੇ ਲਖੀਰ ਹੈ।
ਅੱਛਾ, ਫਿਰ ਤੈਨੂੰ ਵੋਟ ਪਾਉਣਗੇ ਉਹ?
ਉਹ ਪਾ ਦੇਣਗੇ, ਚਾਚਾ ਕਹਿਣ ਤੇ ਪਾ ਦੇਣਗੇ।
ਦੇਖੋ।
ਉਹ ਤਾਂ ਪੂਰੇ ਖੁਸ਼ ਹੋਏ ਹੋਏ ਨੇ ਆਪਣੇ ਤੋਂ।
ਅੱਛਾ,
ਹਾਂ, ਕੱਲੀ ਕੱਲੀ ਵੋਟ ਆਪਣੇ ਹੱਕ 'ਚ ਭੁਗਤਣੀ ਹੈ। ਆਹ ਦੇਖ, ਉਹਨਾਂ ਦੇ ਸਾਰਿਆਂ ਦੇ ਨਾਂ ਲਿਖੇ ਹੋਏ ਨੇ।
ਓਏ ਹਾਂ, ਗੱਲ ਤਾਂ ਤੇਰੀ ਪੱਕੀ ਐ।
ਹਾਂ, ਆਪਾਂ ਜਿੱਥੇ ਵੀ ਜਾਈਦਾ ਕੋਕੇ ਜੜ ਦੇਈਦੇ ਨੇ।
ਹਾਂ, ਅੱਛਾ,
ਹਾਂ, ਇੰਨੀ ਕੁ ਤਾਂ ਕਲਾ ਹੈਗੀ ਆ ਆਪਣੇ ਵਿੱਚ, ਉਹ ਵਾਹਿਗੁਰੂ ਨੇ ਬਖਸ਼ੀ ਹੈ।
ਹੂੰ,
ਹੈਂ, ਹਾਂ, ਤੇ ਹੁਣ ਮੈਂ ਤੈਨੂੰ ਵੀ ਕਹਿਣ ਆਇਆ
ਹਾਂ।
ਵੀ ਤੈਂ ਵੀ ਜਾਣਾ ਨਾਲ। ਲੈ ਤੂੰ ਹੁਣ ਐਂ ਦੱਸ, ਪਿੰਡ ਦੇ ਵਿੱਚ ਸਭ ਤੋਂ ਵਧੀਆ ਕੰਮ ਪਹਿਲ ਦੇ ਆਧਾਰ ਤੇ ਕਿਹੜਾ ਕਰੀਏ ਆਪਾਂ, ਜਿਹੜਾ ਪਿੰਡ ਦਾ ਭਲਾ ਹੋ ਜੇ?
ਹਾਂ। ਸਰਪੰਚ ਸਾਹਿਬ, ਇੱਕ ਤਾਂ ਤੁਸੀਂ ਲਾਇਬ੍ਰੇਰੀ ਬਣਾਓ।
ਓ ਵਾਹ ਬਈ ਵਾਹ, ਇਹ ਹੁੰਦਾ ਪੜ੍ਹੇ ਲਿਖੇ ਦਾ ਕੰਮ। ਮੈਂ ਇਹ ਵੀ ਕਹੀ ਜਾਂਦਾ ਵੀ ਇਹੋ ਜਿਹੇ ਸੂਝਵਾਨ ਮੁੰਡੇ ਪਿੰਡ 'ਚ ਹੋਣੇ ਚਾਹੀਦੇ ਨੇ।
ਹੂੰ।
ਬਹੁਤ ਔਖਾ ਸੀ,
ਹੈਂ?
ਪਿੰਡ ਦੀਆਂ ਜਨਾਨੀਆਂ ਬੰਦਿਆਂ ਨੂੰ ਲੈ ਕੇ ਦੂਜੇ ਕਿਸੇ ਸ਼ਹਿਰ ਜਾਂਦੀਆਂ ਸੀ ਟੈਸਟ ਕਰਾਉਣ, ਕੋਈ ਪੀਲੀਆ ਹੋ ਗਿਆ, ਕੋਈ ਢਿੱਲ ਮੱਠ ਹੋ ਗਈ, ਕੋਈ ਸ਼ੂਗਰ ਹੋ ਗਿਆ ਕਿਸੇ ਨੂੰ, ਆਈਆਂ ਜਿਹੀਆਂ, ਕੋਈ ਬੀਪੀ ਦਾ ਹੋ ਗਿਆ, ਬਹੁਤ ਔਖਾ ਸੀ ਇੱਥੋਂ ਜਾਣਾ। ਹੁਣ ਆਪਣਾ ਇੱਥੇ ਹੀ ਸਰਜਿਆ ਕਰੇਗਾ।
ਉਹ ਸਰਪੰਚ ਸਾਹਿਬ, ਮੈਂ ਲਾਇਬ੍ਰੇਰੀ ਕਿਹਾ, ਲੈਬੋਰੇਟਰੀ ਨਹੀਂ ਕਿਹਾ।
ਓ ਅੱਛਾ ਅੱਛਾ ਅੱਛਾ, ਮੈਂ ਆਖਿਆ ਕਿਤੇ ਉਹੀ ਹੈ।
ਲਾਇਬ੍ਰੇਰੀ ਹੁੰਦੀ ਹੈ ਜਿਹਦੇ ਵਿੱਚ ਸ਼ਾਂਤੀ ਹੁੰਦੀ ਹੈ, ਕਿਤਾਬਾਂ ਹੁੰਦੀਆਂ ਨੇ, ਜਿਹਦੇ ਵਿੱਚ ਲੋਕ ਕਿਤਾਬਾਂ ਪੜ੍ਹ ਕੇ ਆਪਦੀ ਆਮ ਜਾਣਕਾਰੀ ਵਿੱਚ ਵਾਧਾ ਕਰਦੇ ਨੇ।
ਅੱਛਾ ਅੱਛਾ ਅੱਛਾ, ਉਹ ਮੈਂ ਆਖਿਆ ਕਿਤੇ ਉਹ ਟੈਸਟ ਵਾਲੀ।
ਉਹ ਨਾ ਨਾ, ਤੂੰ ਤਾਂ ਲੈਬੋਰੇਟਰੀ ਸਮਝ ਗਏ। ਕਿਹੜਾ ਸਰਪੰਚ ਬਣੂ ਯਾਰ ਇਹ?
ਉਹ ਮੈਂ ਵੀ ਕਹੀ ਜਾਵਾਂ, ਕੋਈ ਮੇਰੇ ਦਿਮਾਗ ਦੇ ਵਿੱਚ ਕੋਈ ਸਪੈਲਿੰਗ ਮਿਸਟੇਕ ਹੋ ਗਈ, ਚੱਲੀ ਤਾਂ ਜਾਂਦਾ ਸੀ ਮੇਰੇ ਦਿਮਾਗ ਦੇ ਵਿੱਚ ਵੀ ਉਹ ਲੈਬੋਰਟਰੀ ਹੁੰਦੀ ਹੈ।
ਉਧਰ ਫਟੇ ਨੂੰ ਤੇਰੇ।
ਉਹ ਕਈ ਵਾਰੀ ਭੁਲੇਖਾ ਲੱਗ ਜਾਂਦਾ ਹੁੰਦਾ ਹੈ, ਲਾਇਬ੍ਰੇਰੀ ਨੂੰ ਲੈਬੋਰਟਰੀ ਸਮਝ ਜਾਂਦੇ ਆਪਾਂ, ਲੈਬੋਰਟਰੀ ਨੂੰ ਲਾਇਬ੍ਰੇਰੀ ਸਮਝ ਜਾਂਦੇ ਆ, ਕੋਈ ਸਪੈਲਿੰਗ ਦੀ ਮਿਸਟੇਕ ਹੋ ਜਾਂਦੀ ਹੈ।
ਇਹ ਤੇਥੋਂ ਹੀ ਹੁੰਦੀ ਆ, ਸਾਥੋਂ ਤਾਂ ਕਦੇ ਹੋਈ ਨਹੀਂ।
ਉਹ ਕਈ ਵਾਰੀ ਆਪਾਂ ਹੁਣ ਫਿਰੀਦਾ ਨਾ ਵੋਟਾਂ ਵੋਟਾਂ ਦੇ ਵਿੱਚ, ਉਹ ਬਸ ਦਿਮਾਗ 'ਚ ਐ ਚੱਲੀ ਜਾਂਦਾ ਵੀ ਆਪਾਂ ਉਧਰ ਵੋਟਰ ਨੂੰ ਕਹਿਣਾ ਹੈ, ਉਧਰ ਕਹਿਣਾ ਹੈ।
ਓ ਹੋ ਹੋ,
ਹੁਣ ਜਿਵੇਂ ਮੈਂ ਸਵੇਰ ਦਾ ਫਿਰਦਾ, ਇਹਦੇ ਉੱਪਰ ਸਾਰੇ ਨੌ ਚਾੜੀ ਜਾਂਦਾ ਮੈਂ।
ਹਾਂ, ਅੱਛਾ,
ਹਾਂ, ਹੁਣ ਆਪਾਂ ਇੱਥੇ ਕੀ ਲਿਖਣਾ ਹੈ? Laboratory, Library, library,
library. ਹਾਂ, ਤੇ ਫੇਰ ਉਹੀ ਕੰਮ ਕਰਦੇ।
ਲਾਇਬ੍ਰੇਰੀ।
ਅੱਛਾ ਸਰਪੰਚ, ਮੈਨੂੰ ਤੂੰ ਪੜਿਆ ਪੁੜਿਆ ਘੱਟ ਹੀ ਲੱਗਦਾ, ਤੂੰ ਕਿੰਨਾ ਕੁ ਪੜਿਆ ਹੋਇਆ?
ਉਹ ਪੜ੍ਹੇ ਦੀ ਸੁਣ ਲੈ ਗੱਲ, ਮੇਰੀ ਪਲੱਸ ਟੂ ਕੀਤੀ ਹੋਈ ਹੈ, ਨੰਬਰ ਘੱਟ ਆਉਣ ਕਰਕੇ ਮੈਂ ਆਖਿਆ ਆਪਾਂ ਗ੍ਰੈਜੂਏਟ ਨਹੀਂ ਹੋਣਾ ਇਹਦੇ ਨਾਲ, ਮੈਂ ਦੁਬਾਰਾ ਫੇਰ ਪਲੱਸ ਟੂ ਕਰ ਲਈ।
ਹਾਂ ਹਾਂ, ਅੱਛਾ ਅੱਛਾ
ਫੇਰ ਮੇਰੇ ਆ ਗਏ ਤੂੰ ਪੁੱਛ ਹੀ ਨਾ ਨੰਬਰਾਂ ਦੇ ਲਾਗੇ ਢੇਰ।
ਅੱਛਾ।
ਮੇਰੇ ਹੈਗੇ ਨੇ ਪਚਾਨਵੇਂ ਪਰਸੈਂਟ ਨੰਬਰ। ਮੇਰੇ ਕੋਲ ਦੋ ਸਰਟੀਫਿਕੇਟ ਪਏ ਨੇ ਪਲੱਸ ਟੂ ਦੇ,
ਦੋ ਕਿਵੇਂ?
ਇੱਕ ਪਹਿਲਾਂ ਵਾਲੀ ਦਾ, ਇੱਕ ਬਾਅਦ ਵਾਲੀ ਦਾ।
ਅੱਛਾ ਅੱਛਾ ਅੱਛਾ, ਚੌਵੀ।
ਹਾਂ, ਬਾਰਾਂ ਤੇ ਬਾਰਾਂ ਕਿੰਨੇ ਹੁੰਦੇ ਨੇ? ਉਹ ਚੌਵੀ ਕਲਾਸਾਂ ਕਰੀਆਂ ਨੇ ਮੈਂ, ਮਾੜੀ ਧੋੜੀ ਗੱਲ ਨਹੀਂ। ਗ੍ਰੈਜੂਏਟ ਦੇ ਵਿੱਚ ਸਰਪੰਚੀ ਦੇ ਪਹਿਲੇ ਨੰਬਰ ਤੇ ਆਉਂਗਾ ਮੈਂ।
ਇਹ ਡਿਗਰੀ ਵਾਲੀ ਤਾਂ ਤੇਰੀ ਗੱਲ ਸਮਝ ਆ ਗਈ ਸਰਪੰਚਾ। ਦੇਖ, ਤੇਰੀਆਂ ਬਣਦੀਆਂ ਵੀ ਚੌਵੀ ਜਮਾਤਾਂ ਨੇ, ਤੇਰੇ ਲਵੇ ਸਰਟੀਫਿਕੇਟ ਵੀ ਦੋ ਨੇ।
ਉਹ ਆਪਾਂ ਨੇ, ਤੂੰ ਹੋਰ ਦੱਸ ਕੋਈ ਮੁੱਦਾ ਕੀ ਕਰਨਾ ਹੈ? ਆਪਾਂ ਨੇ ਪੂਰਾ ਵਿਕਾਸ ਕਰਨਾ ਪਿੰਡ ਦਾ, ਇਹੀ ਜਿਹੀ ਡਿਗਰੀ ਨਹੀਂ ਕਿਸੇ ਕੋਲ ਹੈਗੀ ਹੋਰ।
ਹੂੰ, ਹੋਰ ਮੁੱਦਾ
ਇੱਕ ਮੇਰੇ ਦਿਮਾਗ 'ਚ ਆਉਂਦਾ ਹੈ
ਕਿਹੜਾ?
ਵੀ ਆਪਾਂ ਨੇ ਪਿੰਡ ਦੇ ਨਸ਼ੇ ਬੰਦ ਕਰਾ ਦੇਣੇ ਨੇ।
ਇਹ ਤਾਂ ਤੇਰੀ ਸੋਚ ਬਹੁਤ ਵਧੀਆ ਹੈ। ਫਿਰ ਤੂੰ ਆਪ ਲਿਆਇਆ ਕਰੇਂਗਾ?
ਉਹ ਆਪ ਨਹੀਂ ਲਿਆਉਣੇ। ਆਪ ਲਿਆ ਕੇ ਵੇਚਣ ਦਾ ਮਤਲਬ?
ਮਤਲਬ ਇਹ ਕਿ ਤੂੰ ਆਪ ਬਾਹਰੋਂ ਲਿਆ ਕੇ ਫੇਰ ਉਰੇ ਵੇਚਿਆ ਕਰੇਂਗਾ।
ਉਹ ਨਹੀਂ ਨਹੀਂ, ਆਪਾਂ ਨੇ ਪਿੰਡ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕਰ ਦੇਣਾ ਹੈ। ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਘਰ ਖਾਲੀ ਹੋ ਗਏ ਪੁੱਤਾਂ ਬਿਨਾਂ। ਆਪਾਂ ਨੇ ਜੂੜ ਹੀ ਵੱਢ ਦੇਣਾ ਨਸ਼ੇ ਦਾ, ਖਤਮ ਕਰ ਦੇਣਾ ਨਸ਼ਾ, ਪਿੰਡ ਦਾ ਵਿਕਾਸ ਕਰਾਉਣਾ ਹੈ।
ਹਾਂ, ਸੋਚ ਤਾਂ ਤੇਰੀ ਠੀਕ ਹੈ।
ਕੱਲੀ ਹਾਂ, ਕੱਲੀ ਕੱਲੀ ਗਲੀ ਸਾਫ਼ ਕਰਾਉਣੀ ਆਪਾਂ ਨੇ, ਜਿਹੜੀ ਕੋਈ ਗ੍ਰਾਂਟ ਆਊਗੀ ਉਹ ਲਾਉਣੀ ਹੈ।
ਆਪਦੇ ਘਰੇ?
ਉਹ ਆਪਦੇ ਘਰੇ ਨਹੀਂ ਲਗਾਉਣੀ, ਪਿੰਡ ਦੇ ਵਿੱਚ ਜੋ ਪੈਸਾ ਆਊਗਾ ਗ੍ਰਾਂਟ ਦਾ, ਆਪਾਂ ਨੇ ਪਿੰਡ ਦਾ ਵਿਕਾਸ ਕਰਾਉਣਾ ਹੈ।
ਅੱਛਾ ਅੱਛਾ,
ਹਾਂ
ਫਿਰ ਸਰਪੰਚਾ ਸਭ ਤੋਂ ਪਹਿਲਾਂ ਤੂੰ ਆਪਦੀ ਗਲੀ ਸਾਫ਼ ਕਰਵਾਈ। ਕਿਉਂ ਜਦੋਂ ਅਸੀਂ ਆਉਨੇ ਆ ਜਾਂ ਉੱਥੋਂ ਲੰਘਦੇ ਆ, ਗੋਡੇ ਗੋਡੇ ਤਾਂ ਪਾਣੀ ਖੜਾ ਹੁੰਦਾ, ਇੰਨੇ ਇੰਨੇ ਚਲੇ ਹੁੰਦੇ ਨੇ।
ਹਾਂ, ਉਹ ਆਪਾਂ ਸਾਰੇ ਪਿੰਡ ਦਾ ਵਿਕਾਸ ਕਰਾਵਾਂਗੇ,
ਉਹ ਨਾਲੇ ਕੱਲ ਨੂੰ ਜੇ ਸਾਨੂੰ ਕੋਈ ਦਸਤਕ ਕਰਵਾਉਣ ਦੀ ਲੋੜ ਪਈ, ਅਸੀਂ ਪਹਿਲਾਂ ਤੇਰੇ ਘਰੇ ਤਾਂ ਸੌਖੇ ਵੜ ਜਾਈਏ।
ਕਰਾਵਾਂਗੇ ਕਰਾਵਾਂਗੇ, ਸਾਰਾ ਕਰਾਵਾਂਗੇ। ਕੇਰਾਂ ਆਪਾਂ ਨੂੰ ਬਸ ਕਾਮਯਾਬ ਹੋ ਜਾਣ ਦੇ।
ਉਹ ਨਾਲੇ ਜਦੋਂ ਅਸੀਂ ਤੇਰੀ ਗਲੀ ਵਿੱਚ ਦੀ ਲੰਘੀ ਰਹਿਣਾ, ਤੇਰੀ ਗਲੀ ਚੋਂ ਇੰਨੀ ਕੁ ਗੰਦੀ ਮੁਸਕ ਮਾਰਦੀ ਹੈ ਨਾ, ਤੂੰ ਛੱਡ ਦੇ ਗੱਲਾਂ।
ਉਹ ਪਹਿਲਾਂ ਵਾਲੇ ਸਰਪੰਚਾਂ ਦਾ ਹੋਇਆ ਹੋਇਆ ਕੰਮ, ਕੇਰਾਂ ਆਪਣਾ ਹੱਥ 'ਚ ਆ ਜਾਣ ਦੇ ਸਰਪੰਚੀ, ਦੇਖੀ ਤੂੰ ਲਿਸ਼ਕਣ ਲਾ ਦਾਂਗੇ ਪਿੰਡ ਨੂੰ ਆਪਾਂ, ਨਾਲ ਹੀ ਹੋਵੇਂਗਾ ਤੂੰ ਵੀ।
ਸਰਪੰਚ ਉਹ ਸਰਪੰਚਾ, ਜਦੋਂ ਤੂੰ ਸਰਪੰਚ ਬਣ ਗਿਆ ਨਾ, ਸਭ ਤੋਂ ਪਹਿਲਾਂ ਤੈਂ ਆਪਦੀ ਗਲੀ ਪੱਕੀ ਕਰਾਉਣੀ ਹੈ, ਤਾਂ ਜੋ ਸਾਨੂੰ ਆਉਣ ਜਾਣ 'ਚ ਕੋਈ ਦਿੱਕਤ ਨਾ ਆਵੇ।
ਇਹ ਗੱਲ ਤੇਰੀ ਠੀਕ ਹੈ।
ਹਾਂ।
ਪਿੰਡ ਦੇ ਵਿੱਚੋਂ ਕੋਈ ਵੀ ਬੰਦਾ ਆਸਾਨੀ ਨਾਲ ਚੱਲ ਕੇ ਆ ਸਕਦਾ ਮੇਰੇ ਕੋਲੇ। ਕੋਈ ਦੁੱਖ ਹੈ, ਤਕਲੀਫ ਹੈ, ਅੱਧੀ ਰਾਤ ਆਵਾਜ਼ ਦੇ ਦਿਓ, ਮੈਂ ਤੁਹਾਡੇ ਨਾਲ ਖੜਾ।
ਅੱਛਾ, ਚਲੋ ਉਹ ਤਾਂ ਠੀਕ ਹੈ ਸਰਪੰਚਾ, ਆ ਪੱਲੀ ਜੀ ਕਿਵੇਂ ਚੱਕੀ ਫਿਰਦਾ ਹੈ?
ਹਾਂ, ਉਹ ਚੇਤਾ ਭੁੱਲ ਗਿਆ ਮੇਰਾ ਤਾਂ।
ਹਾਂ।
ਉਹ ਤੈਨੂੰ ਪਤਾ ਹੀ ਹੈ ਹੁਣ ਸਰਪੰਚੀ ਦੀਆਂ ਵੋਟਾਂ ਕਰਕੇ ਕੱਲੇ ਕੱਲੇ ਘਰ ਦੇ ਵਿੱਚ ਜਾਈਦਾ, ਖੇਤ ਪੱਠੇ ਲੈਣ ਕੋਈ ਨਹੀਂ ਜਾਇਆ ਜਾਂਦਾ।
ਹਾਂ। ਹਾਂ। ਅੱਛਾ।
ਇਸ ਕਰਕੇ ਮੈਂ ਪੱਲੀ ਚੱਕ ਲਈ ਤੇ ਜਿਹਦੇ ਜਾਈਦਾ ਵੋਟਾਂ ਨੂੰ ਕਹਿਣਾ, ਤੇ ਉਹਦੇ ਘਰੋਂ ਇੱਕ ਪੰਡ ਪੱਠਿਆਂ ਦੀ ਵੱਢ ਲਿਆਈਦੀ ਹੈ।
ਹਾਂ। ਹਾਂ,
ਹੁਣ ਅੱਜ ਤੇਰੇ ਕੋਲੋਂ ਲੈ ਕੇ ਜਾਊਂਗਾ।
ਉਹ ਦੁਰ ਫਿੱਟੇ ਮੂੰਹ ਤੇਰੇ ਸਰਪੰਚਾ, ਜਦੋਂ ਬੰਦਾ ਸਰਪੰਚੀ 'ਚ ਖੜਾ ਹੁੰਦਾ ਹੈ ਨਾ, ਤਾਂ ਉਹ ਆਪ ਪੰਜ ਛੇ ਕਿੱਲੇ ਪਹਿਲਾਂ ਕੱਖਾਂ ਦੇ ਬੀਜਦਾ ਹੈ। ਉਹ ਪਹਿ ਲੋਕਾਂ ਨੂੰ ਕੱਖ ਵਢਵਾਉਂਦਾ ਹੈਗਾ, ਨਾ ਕਿ ਆਪ ਉਹਨਾਂ ਦੇ ਵੱਢ ਕੇ ਲੈ ਕੇ ਜਾਂਦਾ ਹੈ।
ਉਹ ਆਪਾਂ ਨੇ ਡੇਢ ਕੁ ਕਨਾਲ ਹੀ ਬੀਜੀ ਸੀ, ਕਿਹੜਾ ਇਰਾਦਾ ਸੀ ਪਹਿਲਾਂ ਸਰਪੰਚੀ 'ਚ ਖੜੇ ਹੋਣ ਦਾ? ਇਸ ਕਰਕੇ ਪੱਠੇ ਘੱਟ ਹੀ ਨੇ। ਆਪਾਂ ਹੁਣ ਜਿੰਨਾ ਚਿਰ ਵੋਟਾਂ ਚੱਲਦੀਆਂ ਨੇ, ਲੋਕਾਂ ਤੋਂ ਹੀ ਵੱਢ ਕੇ ਮੰਗ ਤੰਗ ਕੇ ਸਾਰ ਲਈਦਾ ਹੈ। ਫਿਰ ਆਪਾਂ ਬਾਅਦ ਚ ਲਿਆਇਆ ਕਰਾਂਗੇ ਵੱਢ ਕੇ ਉੱਥੋਂ। ਡੇਢ ਕਨਾਲ ਤਾਂ ਹੈਗੀ ਆ, ਕਿਹੜਾ ਕੋਈ ਜ਼ਿਆਦਾ ਹੈ।
ਉਹ ਸਰਪੰਚ ਆ, ਤੇਰੇ ਲਵੇ ਕਿੱਲੇ ਕਿੰਨੇ ਨੇ?
ਸੁੱਖ ਨਾਲ ਛੇ ਕਿੱਲੇ ਨੇ ਮੇਰੇ ਕੋਲੇ, ਦੋ ਤਾਂ ਹੈਗੇ ਨੇ ਡਿਊਟੀ 'ਚ, ਦੋ ਬਾਹਰ ਨੇ ਤੇ ਦੋ ਆਪਣੇ ਦਰਵਾਜ਼ੇ 'ਚ ਗੱਡੇ ਹੋਏ ਨੇ।
ਉਹ ਸਰਪੰਚਾ, ਮੈਂ ਜ਼ਮੀਨ ਵਾਲੇ ਕਿੱਲਿਆਂ ਦੀ ਗੱਲ ਕਰਦਾ, ਮੈਂ ਬੰਨਣ ਵਾਲੇ ਕਿੱਲਿਆਂ ਦੀ ਗੱਲ ਨਹੀਂ ਕਰਦਾ ਮੈਂ।
ਅੱਛਾ ਅੱਛਾ ਅੱਛਾ, ਉਹ ਕੋਈ ਗੱਲ ਨਹੀਂ, ਆਪਾਂ ਸਾਰੇ ਬਾਰੇ ਨਿਆਰੇ ਕਰ ਦਾਂਗੇ। ਲੈ ਵੀ ਹੁਣ ਮੈਂ ਤੇਰਾ ਨਾਮ ਲਿਖਣ ਲੱਗਦਾ, ਸਵੇਰੇ ਹੈਗਾ ਕਾਗਜ਼ ਭਰਨ ਦਾ ਦਿਨ, ਤੈਂ ਜਾਣਾ ਹੈ ਨਾਲ, ਠੀਕ ਹੈ?
ਅੱਛਾ। ਉਹ ਰਹਿਣ ਦੇ ਸਰਪੰਚ, ਮੇਰਾ ਨਾਮ ਨਾ ਲਿਖੀ।
ਕਿਉਂ,
ਅਸੀਂ ਤੈਨੂੰ ਵੋਟ ਨਹੀਂ ਪਾ ਸਕਦੇ।
ਕੀ ਗੱਲ?
ਯਾਦ ਹੈ ਜਦੋਂ ਪਿਛਲੀ ਵਾਰ ਸਾਡੀ ਲੜਾਈ ਹੋਈ ਸੀ, ਤੂੰ ਸਾਡੇ ਹੱਕ 'ਚ ਨਹੀਂ, ਤੂੰ ਵਿਰੋਧੀਆਂ ਦੇ ਹੱਕ 'ਚ ਖੜਾ ਸੀ।
ਉਹ ਨਹੀਂ, ਮੇਰੀ ਗੱਲ ਸੁਣ, ਗਿਆ ਤਾਂ ਮੈਂ, ਉਹ ਮੇਰੀ ਸਰਪੰਚ ਨਾਲ ਬਾਹਲੀ ਜ਼ਿਆਦੇ ਲਿਹਾਜ਼ ਸੀ, ਮੈਨੂੰ ਉਹਦੇ ਕਰਕੇ ਜਾਣਾ ਪੈ ਗਿਆ।
ਹਾਂ। ਅੱਛਾ।
ਮੈਂ ਉਹਨਾਂ ਨੂੰ ਕਹਿਤਾ ਸੀ ਵੀ ਇਹਨਾਂ ਨੇ ਮਾਰੀਆਂ ਤਾਂ ਹੈਗੀਆਂ ਸੀ, ਪਰ ਪੋਲੀਆਂ ਪੋਲੀਆਂ ਜਿਹੀਆਂ ਮਾਰੀਆਂ ਸੀ, ਤੁਹਾਡਾ ਵੀ ਮੈਂ ਰੱਖਿਆ ਪੱਖ ਵਿੱਚ।
ਹਾਂ। ਅੱਛਾ,
ਹਾਂ।
ਚੱਲ ਠੀਕ ਹੈ, ਫਿਰ ਤੂੰ ਮੇਰਾ ਨਾਮ ਲਿਖ ਲੈ। ਪਰ ਇੱਕ ਗੱਲ ਯਾਦ ਰੱਖੀ, ਜਦੋਂ ਆਪਾਂ ਉੱਥੇ ਜਾਵਾਂਗੇ ਨਾ, ਮੈਂ ਉੱਥੇ ਇਹ ਗੱਲ ਕਹੂੰਗਾ ਵੀ ਭਾਈ ਨਾਲ ਤਾਂ ਮੈਂ ਇਹ ਸਰਪੰਚ ਦੇ ਆਇਆ, ਪਰ ਮੈਂ ਇਹਦੇ ਕੁਝ ਹੱਕ 'ਚ ਨਹੀਂ ਹੈਗਾ, ਇਹਦੇ ਵੀ ਕਾਗਜ਼ ਤੁਸੀਂ ਪੋਲੇ ਪੋਲੇ ਜੀ ਭਰ ਦੋ, ਇਹਨੇ ਵੀ ਮੇਰੇ ਤੇ ਕੁਝ ਖਾਸ ਜ਼ੋਰ ਨਹੀਂ ਲਾਇਆ।